ਦੋਸਤੋ, ਮੈਂ ਲਵਪ੍ਰੀਤ ਤੇ ਅੱਜ ਆਪਾਂ ਇੱਕ ਐਸੀ ਘਟਨਾ ਬਾਰੇ ਗੱਲ ਕਰਾਂਗੇ ਜਿਸ ਵਿੱਚ ਚਿੜੀਆਂ ਨੇ ਸਾਢੇ ਚਾਰ ਕਰੋੜ ਲੋਕਾਂ ਦੀ ਜਾਨ ਲਈ। ਦੋਸਤੋ, ਅਸੀਂ ਸਭ ਜਾਣਦੇ ਹਾਂ ਕਿ ਸਾਰੀ ਕੁਦਰਤ ਨਿਯਮਾਂ ਅਨੁਸਾਰ ਚੱਲਦੀ ਹੈ। ਜੇਕਰ ਕੁਦਰਤ ਨਾਲ ਮੱਥਾ ਲਾ ਕੇ ਉਸ ਦੇ ਨਿਯਮਾਂ ਨੂੰ ਤੋੜਿਆ ਜਾਵੇ ਤਾਂ ਕੁਦਰਤ ਕਦੇ ਵੀ ਬਰਦਾਸ਼ਤ ਨਹੀਂ ਕਰਦੀ। ਇਸੇ ਤਰ੍ਹਾਂ ਹੀ ਤਰੱਕੀ ਕਰਨ ਦੇ ਚੱਕਰ ਵਿੱਚ ਇੱਕ ਵਾਰ ਚੀਨ ਨੇ ਕੁਦਰਤ ਨਾਲ ਛੇੜਛਾੜ ਕੀਤੀ ਸੀ, ਜਿਸ ਕਾਰਨ ਚੀਨ ਵਿੱਚ ਸਾਢੇ ਚਾਰ ਕਰੋੜ ਲੋਕ ਮਾਰੇ ਗਏ ਸੀ। ਪੁਰਾਣੇ ਸਮੇਂ ਦੀ ਗੱਲ ਹੈ, ਚੀਨ ਦੇ ਇੱਕ ਮਸ਼ਹੂਰ ਨੇਤਾ ਦੇ ਮਨ ਵਿੱਚ ਚੀਨ ਦੀ ਤਰੱਕੀ ਬਾਰੇ ਵਿਚਾਰ ਆਇਆ। ਇਸ ਨੇਤਾ ਦਾ ਨਾਮ ਸੀ ਮਾਓ ਜ਼ੇਡੋਂਗ। ਮਾਓ ਜ਼ੇਡੋਂਗ ਨੇ ਸੋਚਿਆ ਕਿ ਹਰ ਸਾਲ ਇੱਕ ਚਿੜੀ ਬਹੁਤ ਜ਼ਿਆਦਾ ਅਨਾਜ ਖਾ ਜਾਂਦੀ ਹੈ। ਜੇਕਰ ਚਿੜੀਆਂ ਨੂੰ ਮਾਰਿਆ ਜਾਵੇ ਤਾਂ ਕਿੰਨਾ ਹੀ ਅਨਾਜ ਦੇਸ਼ ਲਈ ਬਚ ਸਕਦਾ ਹੈ ਅਤੇ ਦੇਸ਼ ਹੋਰ ਵੀ ਤਰੱਕੀ ਕਰ ਸਕਦਾ ਹੈ। ਪਰ ਉਹ ਇਸ ਵਿਚਾਰ ਦੇ ਨਤੀਜੇ ਤੋਂ ਬਿਲਕੁਲ ਅਣਜਾਣ ਸੀ। ਥੋੜ੍ਹਾ ਸਮਾਂ ਬੀਤਿਆ ਤਾਂ ਚੀਨ ਵਿੱਚ ਚਿੜੀਆਂ ਨੂੰ ਮਾਰਨ ਦਾ ਹੁਕਮ ਜਾਰੀ ਕਰ ਦਿੱਤਾ ਗਿਆ। ਲੋਕਾਂ ਲਈ ਇਹ ਬੜੇ ਚਾਅ ਵਾਲੀ ਗੱਲ ਸੀ। ਸਾਰੇ ਬੱਚੇ, ਨੌਜਵਾਨ, ਬਜ਼ੁਰਗ ਚਿੜੀਆਂ ਨੂੰ ਮਾਰਨ ਲਈ ਤਿਆਰ ਹੋ ਗਏ। ਲੋਕਾਂ ਕੋਲ ਬੰਦੂਕਾਂ, ਗੁਲੇਲਾਂ ਅਤੇ ਤੀਰ ਕਮਾਨ ਸਨ। ਸਭ ਲੋਕ ਚਿੜੀਆਂ ਨੂੰ ਮਾਰਨ ਲੱਗੇ। ਪਹਿਲੇ ਹੀ ਦਿਨ ਦੋ ਲੱਖ ਚਿੜੀਆਂ ਮਾਰ ਦਿੱਤੀਆਂ ਗਈਆਂ। ਚੀਨ ਇਸ ਕੰਮ ਤੋਂ ਬਹੁਤ ਖੁਸ਼ ਸੀ, ਪਰ ਉਹ ਭੁੱਲ ਰਿਹਾ ਸੀ ਕਿ ਉਸ ਦਾ ਮੱਥਾ ਕੁਦਰਤ ਨਾਲ ਲੱਗਣ ਵਾਲਾ ਸੀ। ਉੱਨੀ ਸੌ ਸੱਠ ਤੱਕ ਚੀਨ ਨੇ ਲਗਭਗ ਸਾਰੀਆਂ ਚਿੜੀਆਂ ਮਾਰ ਦਿੱਤੀਆਂ, ਪਰ ਚਿੜੀਆਂ ਦੀ ਕਮੀ ਕਾਰਨ ਕੁਦਰਤ ਦਾ ਫਸਲੀ ਚੱਕਰ ਬਹੁਤ ਪ੍ਰਭਾਵਿਤ ਹੋਇਆ। ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਕੀਟ ਪਤੰਗੇ ਬਹੁਤ ਵੱਧ ਗਏ, ਕਿਉਂਕਿ ਇਹਨਾਂ ਨੂੰ ਖਾਣ ਵਾਲੀਆਂ ਚਿੜੀਆਂ ਮਰ ਗਈਆਂ ਸਨ। ਚਿੜੀਆਂ ਮਰਨ ਕਾਰਨ ਟਿੱਡੀ ਦਲ ਵੀ ਬਹੁਤ ਵੱਧ ਗਿਆ ਅਤੇ ਟਿੱਡੀ ਦਲ ਨੇ ਫਸਲਾਂ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ, ਜਿਸ ਕਾਰਨ ਚੀਨ 'ਚ ਕੋਈ ਫਸਲ ਨਾ ਹੋਈ ਅਤੇ ਚੀਨ ਵਿੱਚ ਭੁੱਖਮਰੀ ਫੈਲ ਗਈ। ਲੋਕ ਮਿੱਟੀ ਖਾਣ ਲੱਗੇ। ਭੁੱਖਮਰੀ ਦਾ ਕਰਕੇ ਸਾਢੇ ਚਾਰ ਕਰੋੜ ਲੋਕ ਮਾਰੇ ਗਏ। ਇਹ ਗਲਤੀ ਚੀਨ ਦੇ ਇਤਿਹਾਸ ਦੀ ਸਭ ਤੋਂ ਵੱਡੀ ਗਲਤੀ ਸੀ। ਦੋਸਤੋ, ਬਹੁਤ ਬਹੁਤ ਧੰਨਵਾਦ। Thank you.